ਪੁੱਤ, ਫਿਰ ਤੂੰ ਕਿਹੜਾ ਜੰਝੂ ਪਾਉਣਾ? ਜੇ ਇਹ ਨਹੀਂ ਪਾਏਗਾ, ਤੂੰ ਧਰਮ ਦੇ ਨਾਲ ਨਾਤਾ ਕਿਵੇਂ ਜੋੜੇਂਗਾ? ਫਿਰ ਤੂੰ ਕੀ ਪਾਉਣਾ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਜੇ ਤੇਰੇ ਕੋਲ ਮੇਰਾ ਦੱਸਣ ਵਾਲਾ ਜੰਝੂ ਹੈ ਤਾਂ ਮੈਨੂੰ ਦੇ ਦੇ, ਮੈਂ ਪਾ ਲਾਂਗਾ। ਮੈਂ ਤੈਨੂੰ ਦੱਸ ਦੇ ਮੈਨੂੰ ਕਿੱਦਾਂ ਦਾ ਜੰਝੂ ਚਾਹੀਦਾ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਬਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਕਹਿਣ ਲੱਗੇ, ਜਿਹਦੇ ਵਿੱਚ ਦਇਆ ਦੀ ਕਪਾਹ ਹੋਵੇ, ਦਇਆ ਦੀ ਕਪਾਹ ਵਾਲਾ ਤੂੰ ਤੇ ਨਿਰਦਇਤਾ, ਤੁਸੀਂ ਤੇ ਮਨੁੱਖਤਾ ਦੇ ਵਿੱਚ ਨਫ਼ਰਤ ਫੈਲਾ ਰਹੇ ਹੋ। ਦਇਆ ਹੋਣੀ ਚਾਹੀਦੀ ਹੈ ਪਹਿਲਾਂ। ਧਰਮ ਤਦ ਹੀ ਅੰਦਰ ਆਉਂਦਾ ਜਦੋਂ ਦਇਆ ਹੋਵੇ। ਧੌਲ ਧਰਮ। ਮੈਨੂੰ ਇਹ ਗੱਲ ਤਾਂ ਪਤਾ ਹੈ ਵੀ ਮਾਲਕ ਨੇੜੇ ਵਸਦਾ, ਪਰ ਮੈਨੂੰ ਨਾ ਅਹਿਸਾਸ ਨਹੀਂ ਹੋ ਰਿਹਾ। ਮੇਰੇ ਤੇ ਕਿਰਪਾ ਨਾਲ ਹੀ ਹੋ ਜੇ ਮੈਂ ਮਾਲਕ ਜੀ ਦੀ ਹੋਂਦ ਦਾ ਅਹਿਸਾਸ ਕਰਨਾ ਸ਼ੁਰੂ ਕਰ ਦੇਵਾਂ। ਤੇ ਜਿਨ੍ਹਾਂ ਨੇ ਅਹਿਸਾਸ ਕਰਨਾ ਸ਼ੁਰੂ ਕਰ ਦਿੱਤਾ, ਸਤਿਗੁਰੂ ਜੀ ਦੀ ਬਾਣੀ ਦੱਸਦੀ ਏ, ਪੁੱਤ ਇਹ ਗੁਣ ਨਾ ਸਾਰਿਆਂ ਤੋਂ ਵੱਡਾ ਗੁਣ ਹੈ। ਸਗਲ ਗੁਣਾ ਗੁਣ ਊਤਮ, ਭਰਤਾ ਦੂਰ ਨਾ ਪੇਖਰੀ। ਸਾਰਿਆਂ ਤੋਂ ਵੱਡਾ ਗੁਣ। ਵੱਡਾ ਗੁਣ ਕਿਉਂ ਕਿਹਾ? ਕਿਉਂਕਿ ਜਦੋਂ ਮਾਲਕ ਜੀ ਦੀ ਹੋਂਦ ਦਾ ਅਹਿਸਾਸ ਕਰਦੇ ਆ ਨਾ, ਬੁਰਾਈਆਂ ਖਤਮ ਹੋ ਜਾਂਦੀਆਂ ਨੇ। ਨਿਰਮਲ ਭਾਉ ਅੰਦਰ ਹੋਵੇ ਵੀ ਮੇਰਾ ਮਾਲਕ ਮੈਨੂੰ ਹਰ ਜਗ੍ਹਾ ਤੇ ਵੇਖਦਾ। ਆਮ ਹੀ ਗੱਲਾਂ ਨੇ ਆਪਣੇ ਘਰ ਦੀਆਂ। ਬੱਚਾ ਘਰ ਵਿੱਚ ਸ਼ਰਾਰਤ ਕਰ।